ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੇ ਵੱਡੇ ਭਾਗਾਂ ਵਾਲੇ ਹੋ, ਆਪ ਜੀ ਗੁਰਬਾਣੀ ਨਾਲ ਜੁੜ ਚੁੱਕੇ ਹੋ। ਜਪੁਜੀ ਸਾਹਿਬ ਦੀ ਪਾਵਨ ਬਾਣੀ ਦੀ ਵਿਚਾਰ ਸਤਾਈਵੀਂ ਪੌੜੀ ਦੀ ਅੱਜ ਹੋਣੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨਾ ਕਰੀਏ ਜੀ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਉਸ ਮਾਲਕ ਵਾਹਿਗੁਰੂ ਜੀ ਦੇ ਅੱਗੇ ਬੇਨਤੀ ਕਰਦੇ ਹਨ, ਐ ਮੇਰੇ ਮਾਲਕ ਵਾਹਿਗੁਰੂ, ਐ ਮੇਰੇ ਪਰਮੇਸ਼ਵਰ ਜੀ, ਐਸਾ ਤੇਰਾ ਕਿਹੜਾ ਦਰ ਹੈ, ਉਹ ਘਰ ਕਿਸ ਤਰ੍ਹਾਂ ਦਾ ਹੋਵੇਗਾ ਜਿੱਥੇ ਬੈਠ ਕੇ ਤੂੰ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਕਿੰਨੇ ਹੀ ਉੱਥੇ ਨਾਦ ਹੋਣਗੇ, ਆਵਾਜ਼ਾਂ ਹੋਣਗੀਆਂ, ਅਨੇਕ ਅਸੰਖਾਂ, ਅਸੰਖਾਂ ਬਿਨਾਂ ਗਿਣਤੀ ਤੋਂ ਪਤਾ ਨਹੀਂ ਕਿੰਨੇ ਕੁ ਬਾਜੇ ਵੱਜਦੇ ਹੋਣਗੇ। ਐ ਮੇਰੇ ਮਾਲਕ ਜੀ, ਕਿੰਨੇ ਹੀ ਉਹਨਾਂ ਨੂੰ ਵਜਾਉਣ ਵਾਲੇ ਹੋਣਗੇ। ਆਪਾਂ ਦੇਖੋ, ਇੱਕ ਛੋਟੇ ਜਿਹੇ ਦਰਬਾਰ ਦੀ ਹਾਜ਼ਰੀ ਭਰਦੇ ਹਾਂ, ਵੱਡੇ ਦਰਬਾਰਾਂ ਵਿੱਚ ਵੀ ਜਾਂਦੇ ਹਾਂ ਜਿੱਥੇ ਰਾਗੀ ਸਾਹਿਬਾਨ ਕੀਰਤਨ ਕਰਦੇ ਆ, ਹਾਂਜੀ, ਤੇ ਕਈ ਵਾਰੀ ਬਹੁਤੇ ਸਾਜ਼ ਲੈ ਕੇ ਬਹਿੰਦੇ ਆ, ਕਈ ਤਾਨਪੁਰਾ ਲੈ ਕੇ ਬਹਿ ਜਾਂਦੇ ਆ, ਕਈ ਰਬਾਬ ਲੈ ਕੇ ਬਹਿ ਜਾਂਦੇ ਆ, ਨਾਲ ਹੀ ਬਾਜਾ ਹੁੰਦਾ, ਤਬਲਾ ਹੁੰਦਾ, ਹਾਂਜੀ, ਸਰੰਗੀ ਹੁੰਦੀ ਹੈ, ਬਹੁਤ ਸਾਰੇ ਨਾਦ ਨੇ। ਤੇ ਮੇਰੇ ਮਾਲਕ ਜੀ, ਜਿੱਥੇ ਤੇਰਾ ਉਹ ਦਰਬਾਰ, ਜਿੱਥੇ ਬੈਠ ਕੇ ਤੂੰ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੋਏਗਾ, ਤੇ ਉੱਥੇ ਕਿੰਨੇ ਕੁ ਉਹਨਾਂ ਬਾਜਿਆਂ ਨੂੰ ਵਜਾਉਣ ਵਾਲੇ ਹੋਣਗੇ ਤੇ ਕਿੰਨੇ ਤਰ੍ਹਾਂ ਦੇ ਨਾਦ, ਆਵਾਜ਼ਾਂ ਤੇ ਬਾਜੇ ਉਹ ਸਾਜ਼ ਹੋਣਗੇ। ਕੇਤੇ ਰਾਗ ਪਰੀਸ਼ੋ ਕਈਨ ਕੇਤੇ ਗਾਵਣ ਹਾਰੇ। ਕਿੰਨੇ ਹੀ ਰਾਗ, ਕਹਿੰਦੇ ਕੇਤੇ ਰਾਗ ਪਰੀਸ਼ੋ ਕਈਨ। ਐ ਵਾਹਿਗੁਰੂ ਜੀ, ਕਿੰਨੇ ਹੀ ਰਾਗ ਪਰੀਆਂ ਵੱਲੋਂ ਕਹੇ ਗਏ ਨੇ, ਕੇਤੇ ਗਾਵਣ ਹਾਰੇ ਤੇ ਕਿੰਨੇ ਹੀ ਉਹਨਾਂ ਨੂੰ ਗਾਉਣ ਵਾਲੇ ਹਨ। ਗਾਵੈ ਤੋਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਵਾਹਿਗੁਰੂ ਜੀ ਤੁਹਾਨੂੰ ਗਾਉਂਦੇ ਹਨ ਪਵਨ ਪਾਣੀ ਬੈਸੰਤਰ, ਹਵਾ ਵੀ ਤੁਹਾਨੂੰ ਗਾਉਂਦੀ ਹੈ, ਪਾਣੀ ਵੀ ਤੁਹਾਨੂੰ ਗਾਉਂਦਾ ਹੈ, ਅਗਨੀ ਵੀ ਤੁਹਾਨੂੰ ਗਾਉਂਦੀ ਹੈ। ਗਾਵੈ ਰਾਜਾ ਧਰਮ ਦੁਆਰੇ, ਤੇ ਧਰਮਰਾਜ ਜਿਹੜਾ ਉਹ ਬਾਬਾ ਜੀ, ਉਹ ਵੀ ਤੇਰੇ ਦੁਆਰ ਤੇ, ਉਹ ਵੀ ਤੇਰੇ ਦੁਆਰ ਤੇ ਬੈਠ ਕੇ ਤੈਨੂੰ ਗਾਉਂਦਾ। ਗਾਵੈ ਰਾਜਾ ਧਰਮ ਦੁਆਰੇ, ਤੇਰਾ ਦਰਵਾਜ਼ਾ, ਤੇਰੇ ਦਰਬਾਰ ਤੇ ਬਹਿ ਕੇ, ਤੇਰੇ ਦਰਵਾਜ਼ੇ ਤੇ ਉਹ ਤੈਨੂੰ ਗਾਉਂਦਾ ਵਾਹਿਗੁਰੂ ਜੀ। ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਚਿੱਤ ਤੇ ਗੁਪਤ, ਇੱਕ ਗੁਪਤ ਰਹਿੰਦਾ, ਇੱਕ ਚਿੱਤਰ ਬਣਾਉਂਦਾ, ਫੋਟੋਆਂ ਬਣਾਉਂਦਾ। ਇਹ ਚਿੱਤਰ ਗੁਪਤ ਜਿਹੜੇ ਕਹਿੰਦੇ ਦੋ ਜਣੇ ਲੇਖੇ ਲਿਖਦੇ ਨੇ। ਇਹ ਮੇਰੇ ਮਾਲਕ ਜੀ, ਇਹ ਵੀ ਤੈਨੂੰ ਗਾਉਂਦੇ ਹਨ, ਲਿਖ ਲਿਖ ਕੇ ਧਰਮ ਦਾ ਵਿਚਾਰ ਕਰਦੇ ਹਨ।
ਗਾਵੈ ਈਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਈਸਰ ਸ਼ਿਵ ਜੀ ਵੀ ਤੈਨੂੰ ਗਾਉਂਦੇ ਹਨ, ਬ੍ਰਹਮਾ ਜੀ ਵੀ ਤੈਨੂੰ ਗਾਉਂਦੇ ਨੇ ਤੇ ਦੇਵੀ ਵੀ ਤੈਨੂੰ ਗਾਉਂਦੀ ਹੈ। ਐ ਮੇਰੇ ਮਾਲਕ ਜੀ, ਤੂੰ ਉਹਨਾਂ ਨੂੰ ਬੜਾ ਸੋਹਣਾ ਸਵਾਰ ਕੇ ਰੱਖਿਆ, ਉਹਨਾਂ ਨੂੰ ਸਵਾਰਿਆ, ਉਹਨਾਂ ਨੂੰ ਸਾਜਿਆ, ਉਹਨਾਂ ਨੂੰ ਸਿਰਜਿਆ, ਉਹ ਸਾਰੇ ਤੈਨੂੰ ਗਾਉਂਦੇ ਹਨ। ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਗਾਵੈ, ਇਸ ਜਿਹੜਾ ਹਾਹਾ ਬਾਅਦ ਵਿੱਚ ਲੱਗਿਆ, ਇਹਦਾ ਮਤਲਬ ਹੈ ਗਾਵਹਿ, ਕਿੰਨੇ ਹੀ ਗਾਉਂਦੇ ਨੇ, ਇੱਕ ਨਹੀਂ ਦੋ ਨਹੀਂ। ਹੁਣ ਕਿੰਨੇ ਤਰ੍ਹਾਂ ਦੇ ਪਾਣੀ ਨੇ, ਕਿੰਨੀ ਤਰ੍ਹਾਂ ਦੀ ਹਵਾਵਾਂ ਨੇ, ਕਿੰਨੀ ਤਰ੍ਹਾਂ ਦੀ ਅਗਨੀ ਹੈ, ਕਿੰਨੀ ਤਰ੍ਹਾਂ ਦੀ ਗੈਸਾਂ ਨੇ ਵਾਯੂਮੰਡਲ ਦੇ ਵਿੱਚ। ਐ ਮੇਰੇ ਮਾਲਕ ਜੀ, ਕੋਈ ਅੰਤ ਨਹੀਂ, ਇਹ ਸਾਰੇ ਤੈਨੂੰ ਗਾਉਂਦੇ ਹਨ। ਗਾਵਹਿ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਇੰਦਰ ਵੀ ਤੈਨੂੰ ਗਾਉਂਦੇ ਹਨ, ਇੰਦਰਾਸਨ ਤੇ ਬੈਠੇ ਹੋਏ ਆਪਣੇ ਦੇਵਤਿਆਂ ਦੇ ਦਰਬਾਰ ਵਿੱਚ ਸਜੇ ਹੋਏ ਦੇਵਤਿਆਂ ਦੇ ਸਮੇਤ ਵਾਹਿਗੁਰੂ ਜੀ ਤੁਹਾਡਾ ਜਸ ਗਾਉਂਦੇ ਹਨ। ਗਾਵੈ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਸਿੱਧ ਸਮਾਧੀਆਂ ਲਾ ਲਾ ਕੇ ਸਮਾਧੀਆਂ ਦੇ ਅੰਦਰ ਤੇਰੀ ਉਸਤਤ ਕਰਦੇ ਨੇ, ਤੈਨੂੰ ਗਾਉਂਦੇ ਹਨ। ਐ ਮੇਰੇ ਮਾਲਕ ਜੀ, ਉਹ ਸਾਰੇ ਹੀ ਤੇਰਾ ਧਿਆਨ ਧਰਦੇ ਹਨ ਅਤੇ ਸਾਧ ਲੋਕ ਤੇਰਾ ਵਿਚਾਰ ਕਰਦੇ ਹਨ। ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਜਤੀ ਜਤ ਰੱਖਣ ਵਾਲੇ, ਸਤੀ ਸਤ ਰੱਖਣ ਵਾਲੇ, ਸੰਤੋਖੀ ਸੰਤੋਖ ਰੱਖਣ ਵਾਲੇ, ਐ ਮੇਰੇ ਮਾਲਕ ਜੀ ਸਾਰੇ ਹੀ ਤੈਨੂੰ ਗਾਉਂਦੇ ਨੇ। ਵੀਰ ਕਰਾਰੇ, ਬੜੇ ਭਾਰੀ ਜਿਹੜੇ ਉਹ ਤਿੱਖੇ ਸੁਭਾਅ ਵਾਲੇ ਵੀਰ ਜਿਹੜੇ ਨੇ, ਯੋਧੇ, ਉਹ ਤੈਨੂੰ ਗਾਉਂਦੇ ਹਨ। ਗਾਵਣ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਪੰਡਿਤ ਜਿਹੜੇ ਨੇ ਉਹ ਵੀ ਤੈਨੂੰ ਗਾਉਂਦੇ ਨੇ। ਰਿਖੀ ਸੁਰ, ਰਿਖੀ ਵੀ ਸੁਰ ਦੇਵਤਿਆਂ ਦੇ ਨਾਲ ਸੁਰ ਮਿਲਾ ਕੇ ਤੈਨੂੰ ਗਾਉਂਦੇ ਹਨ। ਐ ਮੇਰੇ ਮਾਲਕ ਜੀ, ਤੈਨੂੰ ਇਹ ਸਾਰੇ ਹੀ ਗਾਉਂਦੇ ਹਨ। ਤੈਨੂੰ ਜੁਗ ਜੁਗ ਜੁਗਾਂ ਜੁਗਾਂਤਰਾਂ ਤੋਂ ਵੇਦਾਂ ਦੇ ਨਾਲ, ਤੈਨੂੰ ਧਾਰਮਿਕ ਗ੍ਰੰਥਾਂ ਦੇ ਨਾਲ, ਉਹਨਾਂ ਰਿਚਾਂ ਦੇ ਨਾਲ ਉਸਤਤ ਕਰਦੇ ਹਨ, ਤੇਰੀ ਵਡਿਆਈ ਕਰਦੇ ਹਨ। ਗਾਵਣ ਮੋਹਣੀਆਂ ਮਨਮੋਹਨ ਸੁਰਗਾਂ ਮਛ ਪਇਆਲੇ। ਐ ਮੋਹਨ, ਇਹ ਪਰਮੇਸ਼ਰ ਜੀ, ਸਾਰਿਆਂ ਨੂੰ ਤੁਸੀਂ ਮੋਹਣ ਵਾਲੇ ਹੋ, ਸਾਰਿਆਂ ਤੋਂ ਸੁੰਦਰ ਹੋ, ਮਨ ਨੂੰ ਅਤੀ ਕਸ਼ਿਸ਼ ਪਾਉਂਦੇ ਹੋ, ਖਿੱਚ ਪਾਉਂਦੇ ਹੋ। ਐ ਸੋਹਣੇ ਵਾਹਿਗੁਰੂ ਜੀ, ਮੋਹਣੀਆਂ ਵੀ ਤੈਨੂੰ ਗਾਉਂਦੇ ਨੇ ਅਤੇ ਸੁਰਗਾਂ ਵਿੱਚ ਉਹ ਸੁਰਗ, ਮਿਰਤ ਮਿਰਤ ਲੋਕ ਅਤੇ ਪਇਆਲ ਪਤਾਲ ਲੋਕ, ਇਹ ਸਾਰੇ ਹੀ ਤੈਨੂੰ ਗਾਉਂਦੇ ਹਨ। ਗਾਵਣ ਤੁਧਨੋ ਰਤਨ ਉਪਾਏ, ਗਾਵਣ ਰਤਨ ਉਪਾਏ ਤੇਰੇ ਅੜਸਠ ਤੀਰਥ ਨਾਲੇ। ਰਤਨ ਉਪਾਏ ਜਿਹੜੇ ਸਾਰਿਆਂ ਵਿੱਚੋਂ ਤੂੰ ਪ੍ਰਸਿੱਧ ਕੀਤੇ ਹੋਏ ਨੇ, ਸਾਰਿਆਂ ਵਿੱਚੋਂ ਸ੍ਰੇਸ਼ਟ ਜਿਹੜੇ ਅਠਾਹਠ ਤੀਰਥ ਮੰਨੇ ਹਨ, ਉਹ ਅਠਾਹਠ ਤੀਰਥ ਵੀ ਤੈਨੂੰ ਗਾਉਂਦੇ ਹਨ, ਤੇਰੀ ਵਡਿਆਈ ਕਰਦੇ ਹਨ।
ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਜੋਧ ਮਹਾਬਲ ਸੂਰਾ, ਬੜੇ ਬੜੇ ਯੋਧੇ, ਮਹਾਬਲ ਜਿਨ੍ਹਾਂ ਦੇ ਬਲ ਦਾ ਕੋਈ ਅੰਤ ਹੀ ਨਹੀਂ, ਐਸੇ ਯੋਧੇ ਤਗੜੇ, ਹਨੂਮਾਨ ਵਰਗੇ ਯੋਧੇ, ਹਾਂਜੀ, ਭੀਮ ਵਰਗੇ ਯੋਧੇ, ਇਹ ਵਾਹਿਗੁਰੂ ਜੀ ਤੈਨੂੰ ਗਾਉਂਦੇ ਹਨ। ਤੇ ਬਹੁਤ ਸਾਰੇ ਸੂਰ ਜਿਹੜੇ ਦੇਵਤੇ ਨੇ, ਬੜੇ ਹੀ ਕਸ਼ਿਸ਼ਾਂ ਵਾਲੇ, ਬੜੇ ਤਾਕਤਵਰ, ਇਹ ਵਾਹਿਗੁਰੂ ਜੀ ਤੈਨੂੰ ਗਾਉਂਦੇ ਨੇ। ਤੇ ਚਾਰੇ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ, ਇਹ ਵੀ ਤੈਨੂੰ ਗਾਉਂਦੀਆਂ ਹਨ। ਗਾਵੈਂ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਧਾਰੇ। ਐ ਵਾਹਿਗੁਰੂ ਜੀ, ਤੇਰੇ ਬਣਾਏ ਹੋਏ, ਤੇਰੇ ਸਾਜੇ ਹੋਏ ਖੰਡ ਮੰਡਲ ਛੋਟੇ ਵੱਡੇ ਅਤੇ ਬ੍ਰਹਮੰਡ, ਇਹ ਸਾਰਾ ਹੀ ਸੰਸਾਰ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਸਾਰਾ ਹੀ ਬ੍ਰਹਮੰਡ, ਔਰ ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਬ੍ਰਹਮੰਡ ਨੇ, ਉਹ ਸਾਰੇ ਹੀ ਤੈਨੂੰ ਗਾਉਂਦੇ ਹਨ। ਸੇਈ ਤੁਧਨੋ ਗਾਵੈਂ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਇੱਥੇ ਸੋਚਣ ਵਾਲੀ ਤੇ ਸਮਝਣ ਵਾਲੀ ਗੱਲ ਇਹ ਹੈ ਕਿ ਵਾਹਿਗੁਰੂ ਜੀ ਤੈਨੂੰ ਉਹੀ ਗਾਉਂਦੇ ਹਨ ਜੋ ਤੈਨੂੰ ਚੰਗੇ ਲੱਗਦੇ ਨੇ। ਹੁਣ ਦੇਖੋ, ਇਹ ਵਿਚਾਰ ਨਾਲ ਜੁੜੀਏ, ਜੇ ਇਸ ਵਿਚਾਰ ਨਾਲ ਆਪਾਂ ਜੁੜੇ ਤੇ ਮਨ ਵਿੱਚੋਂ ਜਿਹੜਾ ਦੁਬਿਧਾ ਦਾ ਭਾਵ ਪਿਆ ਹੋਇਆ ਨਾ, ਉਹ ਸਾਡੇ ਵਿੱਚੋਂ ਖਤਮ ਹੋਣਾ ਚਾਹੀਦਾ। ਜਿਨ੍ਹਾਂ ਦੇਵੀ ਦੇਵਤਿਆਂ ਦੇ ਨਾਮ ਤੋਂ ਲੋਕ ਨਫ਼ਰਤ ਕਰਦੇ ਨੇ, ਦੇਖੋ ਬਹੁਤ ਸਾਰੇ ਲੋਕ ਤੇ ਪੂਜਾ ਕਰਦੇ ਨੇ, ਦੇਵੀ ਦੇਵਤਿਆਂ ਦੀ ਸਲਾਹਨਾ ਕਰਦੇ, ਉਹਨਾਂ ਦੀ ਪੂਜਾ ਅਰਚਾ ਕਰਦੇ ਨੇ, ਤੇ ਬਹੁਤ ਸਾਰੇ ਲੋਕ ਉਹਨਾਂ ਦੇ ਨਾਮ ਤੋਂ ਨਫ਼ਰਤ ਕਰਦੇ ਨੇ। ਉਹਨਾਂ ਦੇ ਨਾਮ ਤੋਂ ਉਹਨਾਂ ਨੂੰ ਜਿਵੇਂ ਪਤਾ ਨਹੀਂ ਕੋਈ ਕਰੰਟ ਲੱਗਦਾ, ਇਸ ਤਰ੍ਹਾਂ ਦਾ ਹੁੰਦਾ ਉਹਨਾਂ ਨੂੰ ਵੀ ਇਹ ਕਿਉਂ ਦੇਵਤਿਆਂ ਦਾ ਨਾਮ ਵਿੱਚ ਆ ਗਿਆ, ਇਹ ਦੇਵੀਆਂ ਦਾ ਨਾਮ ਕਿਉਂ ਵਿੱਚ ਆ ਗਿਆ। ਪਰ ਗੁਰੂ ਸਾਹਿਬ ਦੀ ਗੱਲ ਇੱਥੇ ਸਮਝਣ ਵਾਲੀ ਹੈ। ਦੇਖੋ ਗੁਰੂ ਸਾਹਿਬ ਕਹਿੰਦੇ, ਸੇਈ ਤੁਧ ਨੂੰ ਗਾਵੈਂ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਐ ਵਾਹਿਗੁਰੂ, ਤੈਨੂੰ ਉਹੀ ਗਾਉਂਦੇ ਹਨ ਜੋ ਤੇਰੇ ਮਨ ਨੂੰ ਚੰਗਾ ਲੱਗਦੇ ਹਨ, ਜੋ ਤੇਰੇ ਮਨ ਨੂੰ ਚੰਗਾ ਲੱਗਦੇ ਹਨ ਉਹ ਤੈਨੂੰ ਗਾਉਂਦੇ ਨੇ। ਔਰ ਤੇਰੇ ਨਾਲ ਉਹ ਭਗਤ ਜਿਹੜੇ ਪਿਆਰ ਨਾਲ ਭਰੇ ਹੋਏ, ਰਸ ਨਾਲ ਭਰੇ ਹੋਏ ਨੇ, ਉਹ ਤੇਰੇ ਨਾਲ ਜੁੜੇ ਹੋਏ ਨੇ। ਇਹਦਾ ਮਤਲਬ ਹੁਣ ਇਹ ਹੈ ਕਿ ਜਿੰਨੇ ਉੱਤੇ ਤੁਹਾਨੂੰ ਦੱਸਿਆ ਨਾ, ਇਹ ਸਾਰੇ ਵਾਹਿਗੁਰੂ ਜੀ ਨੂੰ ਗਾਉਂਦੇ ਨੇ, ਤੇ ਗਾਉਂਦੇ ਤਾਂ ਹੀ ਨੇ ਕਿ ਉਹ ਵਾਹਿਗੁਰੂ ਜੀ ਨੂੰ ਚੰਗਾ ਲੱਗਦੇ ਨੇ। ਹਾਂਜੀ, ਇਸ ਕਰਕੇ ਭਾਈ ਤੁਸੀਂ ਨਾਵਾਂ ਦੇ ਨਾਲ ਨਫ਼ਰਤ ਨਾ ਕਰਿਆ ਕਰੋ। ਕੋਈ ਵੀ ਦੇਵਤੇ ਦਾ ਨਾਮ ਆਵੇ ਤੇ ਸਤਿਕਾਰ ਦਿਆ ਕਰੋ। ਹਾਂਜੀ, ਦੇਖੋ ਸਾਰਾ ਦੱਸਿਆ ਮਹਾਰਾਜ ਨੇ ਵੀ ਇੰਦਰ ਵੀ ਤੁਹਾਨੂੰ ਗਾਉਂਦਾ, ਦੇਵੀ ਵੀ ਤੁਹਾਨੂੰ ਗਾਉਂਦੀ ਹੈ, ਬ੍ਰਹਮਾ ਵੀ ਤੁਹਾਨੂੰ ਗਾਉਂਦਾ, ਸ਼ਿਵ ਜੀ ਵੀ ਤੁਹਾਨੂੰ ਗਾਉਂਦਾ, ਗੋਰਖ ਵੀ ਤੁਹਾਨੂੰ ਗਾਉਂਦਾ ਹੈ ਵਾਹਿਗੁਰੂ। ਤੇ ਆਪਾਂ ਨਫ਼ਰਤ ਕਿਹਦੇ ਨਾਲ ਕਰੀਏ? ਹਾਂਜੀ, ਕਿਉਂਕਿ ਉਹਨੂੰ ਮੰਨਣ ਵਾਲੇ, ਉਹਨਾਂ ਦੇ ਨਾਵਾਂ ਨੂੰ ਪੂਜਣ ਵਾਲੇ ਵੀ ਸਾਡੇ ਵਰਗੇ ਹੀ ਨੇ। ਤੇ ਇੰਨਾ ਥੋੜਾ ਸਮਝ ਲਈਏ ਕਿ ਸਿੱਖ ਜਿਹੜਾ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਸੋਝੀ ਵਾਲਾ ਪੁਰਸ਼ ਪੈਦਾ ਕੀਤਾ ਜਿਹੜਾ ਬੜਾ ਸ੍ਰੇਸ਼ਟ ਹੈ। ਜਿਹੜਾ ਸਿੱਖ ਲਫ਼ਜ਼ ਹੈ ਇਹ ਵੀ ਬੜਾ ਸ੍ਰੇਸ਼ਟ ਹੈ, ਕਿਉਂਕਿ ਪਹਿਲਾਂ ਭਾਵੇਂ ਕਿਸੇ ਨੂੰ ਪਤਾ ਹੋਵੇ ਜਾਂ ਨਾ ਹੋਵੇ, ਪਰ ਜਦੋਂ ਬਾਣੀ ਨਾਲ ਜੁੜਦਾ ਹੈ ਤੇ ਫਿਰ ਪਤਾ ਲੱਗ ਜਾਂਦਾ ਹੈ ਕਿ ਕਿਸ ਦੀ ਪੂਜਾ ਕਰਨੀ ਹੈ ਤੇ ਕਿਸ ਨੂੰ ਗਾਉਣਾ ਹੈ। ਜਦੋਂ ਇਹ ਸਾਰੇ ਹੀ ਰੱਬ ਨੂੰ ਗਾਉਂਦੇ ਪਏ ਨੇ ਤੇ ਫਿਰ ਅਸੀਂ ਕਿਉਂ ਨਾ ਉਸ ਰੱਬ ਨੂੰ ਗਾਈਏ? ਹੈਂ ਜੀ, ਅਸੀਂ ਉਸੇ ਨੂੰ ਗਾਈਏ ਨਾ ਜਿਹਦੀ ਸਾਰੇ ਉਹਨੂੰ ਗਾਉਂਦੇ ਪਏ ਨੇ। ਇਸ ਕਰਕੇ ਵਾਹਿਗੁਰੂ ਜੀ ਤੈਨੂੰ ਉਹੀ ਗਾਉਂਦੇ ਨੇ ਜੋ ਤੈਨੂੰ ਚੰਗਾ ਲੱਗਦੇ ਹਨ। ਤੇਰੇ ਭਗਤ ਰਸ ਨਾਲ ਭਰੇ ਹੋਏ, ਤੇਰੇ ਨਾਲ ਪਿਆਰ ਕਰਨ ਵਾਲੇ ਤੈਨੂੰ ਗਾਉਂਦੇ ਹਨ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨ ਆਵਣ, ਨਾਨਕ ਕਿਆ ਵਿਚਾਰੇ। ਹੋਰ ਕਿੰਨੇ ਹੀ ਤੈਨੂੰ ਗਾਉਂਦੇ ਹਨ, ਉਹ ਮੈਨੂੰ ਚੇਤੇ ਨਹੀਂ ਆਉਂਦੇ। ਐ ਮੇਰੇ ਮਾਲਕ ਜੀ, ਮੈਂ ਕੀ ਵਿਚਾਰ ਕਰਾਂ? ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ। ਸੋਈ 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 ਸਦਾ ਉਹੀ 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 ਪਰਮਾਤਮਾ, ਇੱਕੋ ਇੱਕੋ ਮਾਲਕ। ਸੋਈ ਸੋਈ ਸਦਾ ਸਚ ਸਾਹਿਬ, ਸਦਾ ਹੀ ਉਹ ਸੱਚਾ ਸਾਹਿਬ ਹੈ, ਸਦਾ ਹੀ ਇੱਕੋ ਜਿਹਾ, ਕਦੇ ਚੇਂਜ ਨਹੀਂ ਹੁੰਦਾ, ਕਦੇ ਬਦਲਦਾ ਨਹੀਂ, ਕਦੇ ਉਹਦਾ ਰਾਜ ਨਹੀਂ ਬਦਲਦਾ, ਕਦੇ ਉਹਦਾ ਸੁਭਾਅ ਨਹੀਂ ਬਦਲਦਾ, ਉਹਦਾ ਪਿਆਰ ਨਹੀਂ ਬਦਲਦਾ, ਉਹਦੀ ਤਪ ਤੇਜ ਘੱਟ ਨਹੀਂ ਹੁੰਦਾ। ਉਹ ਸਦਾ ਹੀ ਉਹ ਇੱਕੋ ਹੀ ਮਾਲਕ ਹੈ। ਸਾਚਾ ਸਾਚੀ ਨਾਈ, ਸੱਚੇ ਨਾਮ ਵਾਲਾ ਪਰਮੇਸ਼ਰ ਇੱਕ ਮਾਲਕ ਹੈ। ਹੈ ਵੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਹੈ ਵੀ ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ। ਸਮਝਣ ਵਾਲੀ ਗੱਲ ਹੈ ਪਿਆਰਿਓ। ਹੈ ਵੀ ਹੁਣ ਵੀ ਹੈ, ਹੋਸੀ ਅੱਗੇ ਨੂੰ ਵੀ ਹੋਵੇਗਾ। ਹੈ ਵੀ ਹੋਸੀ ਜਾਏ ਨਾ ਜਾਸੀ, ਕਿਤੇ ਜਾਏਗਾ ਨਹੀਂ। ਇਹ ਨਹੀਂ ਅੱਜ ਹੈਗਾ ਤੇ ਕੱਲ੍ਹ ਨੂੰ ਨਹੀਂ, ਦੁਨੀਆ ਦਾ ਤਾਂ ਕੋਈ ਪਤਾ ਨਹੀਂ, ਅੱਜ ਹੈ ਤੇ ਕੱਲ੍ਹ ਨੂੰ ਨਹੀਂ, ਪਰ ਮਾਲਕ ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ ਤੇ ਕਦੇ ਜਾਏਗਾ ਨਹੀਂ, ਸਦਾ ਕਾਇਮ ਰਹਿਣ ਵਾਲਾ ਹੈ। ਹੈ ਵੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਜਿਸ ਪਰਮੇਸ਼ਰ ਨੇ ਏਡੀ ਵੱਡੀ ਰਚਨਾ ਰਚਾਈ ਹੈ, ਸਾਰ ਸਾਧੋ ਰਚਨਾ ਰਾਮ ਬਣਾਈ। ਇੱਕ ਵਿਨਸੈ ਇੱਕ ਅਵਤਰ ਮਾਨੈ, ਅਚਰਜ ਲਖਿਓ ਨਾ ਜਾਈ। ਐ ਸਾਧ ਜਨੋ, ਇਹ ਸਾਰੀ ਰਚਨਾ ਰਾਮ ਪਰਮੇਸ਼ਰ ਨੇ ਬਣਾਈ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਰੰਗਾਂ ਰੰਗਾਂ ਦੀ ਭਾਂਤੀ ਭਾਂਤੀ ਤਰ੍ਹਾਂ ਤਰ੍ਹਾਂ ਦੀ ਮਾਇਆ, ਤਰ੍ਹਾਂ ਤਰ੍ਹਾਂ ਦੀ ਇਸ ਕੁਦਰਤ ਪਰਮਾਤਮਾ ਨੇ ਬਣਾਈ ਹੈ। ਦੇਖੋ, ਤਰ੍ਹਾਂ ਤਰ੍ਹਾਂ ਦੇ ਫੁੱਲ ਬਣਾਏ ਨੇ, ਤਰ੍ਹਾਂ ਤਰ੍ਹਾਂ ਦੀ ਸਬਜ਼ੀਆਂ ਬਣਾਈਆਂ, ਤਰ੍ਹਾਂ ਤਰ੍ਹਾਂ ਦੇ ਦਰਖਤ ਬਣਾਏ ਨੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਖਾਣੀ ਬਾਣੀ ਅੰਡਜ ਜਿਹੜੇ ਸਿੱਤ ਉਤਭੁਜ ਬਣਾਈ ਹੈ, ਤਰ੍ਹਾਂ ਤਰ੍ਹਾਂ ਦੀ ਹਵਾਵਾਂ ਬਣਾਈਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਗੈਸਾਂ ਬਣਾਈਆਂ ਨੇ, ਤਰ੍ਹਾਂ ਤਰ੍ਹਾਂ ਦੇ ਰੂਪ ਤੇ ਰੰਗ ਬਣਾਏ ਨੇ, ਤਰ੍ਹਾਂ ਤਰ੍ਹਾਂ ਦੇ ਮਨੁੱਖ ਤੇ ਦੇਵਤੇ ਰਾਖਸ਼ ਬਣਾਏ ਨੇ। ਹਾਂਜੀ, ਤਰ੍ਹਾਂ ਤਰ੍ਹਾਂ ਦੀ ਇਹ ਮਾਇਆ ਬਣਾਈ ਹੈ, ਇੱਕ ਰੰਗ ਦੀ ਨਹੀਂ ਹੈ, ਰੰਗੀ ਰੰਗੀ ਕਈ ਤਰ੍ਹਾਂ ਦੀ, ਕਿੰਨੇ ਰੰਗ ਸ਼ਾਮਲ ਨੇ। ਹਾਂਜੀ, ਇਹ ਪਰਮੇਸ਼ਰ ਨੇ ਬਣਾਏ ਨੇ। ਰੰਗ ਸਭੈ ਨਾਰਾਇਣ ਜੇਤੇ ਮਨ ਭਾਵਨ। ਇਹ ਸਾਰੇ ਹੀ ਰੰਗ ਮਾਲਕ ਦੇ ਨੇ ਜੋ ਮਨ ਨੂੰ ਚੰਗੇ ਲੱਗਦੇ ਹਨ। ਤਾਂ ਸਤਿਗੁਰੂ ਕਹਿੰਦੇ ਮਾਇਆ ਜਿਹਨੂੰ ਪਾਈ ਰੰਗੀ ਰੰਗੀ ਭਾਂਤੀ, ਕਈ ਤਰ੍ਹਾਂ ਦੀ ਕਈ ਤਰ੍ਹਾਂ ਦੀ ਕਈ ਤਰ੍ਹਾਂ ਦੀ ਭਾਂਤੀ ਭਾਂਤੀ ਕਰਕੇ, ਰੰਗਾਂ ਰੰਗਾਂ ਦੀ ਕਰਕੇ ਉਹ ਪਰਮੇਸ਼ਰ ਨੇ ਬੇਅੰਤ ਮਾਇਆ ਦੀ ਰਚਨਾ ਕੀਤੀ ਹੈ ਜੀ। ਕਰ ਕਰ ਵੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਉਹ ਜੋ ਮਾਲਕ ਦੀ ਵਡਿਆਈ, ਜੋ ਉਹਨੂੰ ਚੰਗਾ ਲੱਗਦਾ ਹੈ, ਉਸੇ ਤਰ੍ਹਾਂ ਕਰ ਕਰਕੇ ਵੇਖਦਾ, ਕਦੇ ਢਾਹ ਲੈਂਦਾ, ਕਦੇ ਫਿਰ ਬਣਾ ਲੈਂਦਾ, ਕਦੇ ਨਵੀਂ ਚੀਜ਼ ਦੀ ਸਿਰਜਣਾ ਕਰ ਦਿੰਦਾ ਹੈ ਜੀ। ਸੰਸਾਰ ਵਿੱਚ ਆਪਾਂ ਦੇਖਦੇ ਹਾਂ ਨਾ ਵੀ ਕਿੰਨੀ ਨਵੀਂ ਨਵੀਂ ਚੀਜ਼ਾਂ ਪੈਦਾ ਹੁੰਦੀਆਂ ਨੇ। ਇਹ ਸਭ ਪਰਮਾਤਮਾ ਦੀ ਆਪਣੀ ਇੱਛਾ, ਉਹਦੀ ਮਰਜ਼ੀ। ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾਹ ਪਾਤਸ਼ਾਹ ਨਾਨਕ ਰਹਿਣ ਰਜਾਈ। ਜੋ ਤਿਸ ਭਾਵੈ ਸੋਈ ਕਰਸੀ। ਐ ਪਿਆਰਿਓ, ਜੋ ਪਰਮਾਤਮਾ ਨੂੰ ਚੰਗਾ ਲੱਗੇਗਾ ਉਹੀ ਕਰੇਗਾ, ਉਹ ਹੋਵੇਗਾ, ਕਿਉਂਕਿ ਮਾਲਕ ਨੇ ਕੀਤਾ। ਜੋ ਉਹਨੂੰ ਚੰਗਾ ਲੱਗੇਗਾ, ਜੋ ਉਸਦੀ ਵਡਿਆਈ ਹੋਏਗੀ, ਜੋ ਉਹਨੂੰ ਮਾਲਕ ਨੂੰ ਚੰਗਾ ਲੱਗੇਗਾ ਉਹੀ ਕਰੇਗਾ। ਹੁਕਮ ਨਾ ਕਰਨਾ ਜਾਈ, ਉਸ ਪਰਮਾਤਮਾ ਦੇ ਹੁਕਮ ਨਹੀਂ ਕੀਤਾ ਜਾ ਸਕਦਾ। ਤਿਸ ਨਾਲ ਜੋਰ ਨਾ ਚੱਲੀ, ਖੱਲੇ ਕੀਜੇ ਅਰਦਾਸ। ਅਸੀਂ ਨਾ ਅਰਦਾਸ ਵਿੱਚ ਵੀ ਗੁਰੂ ਅੱਗੇ ਹੁਕਮ ਕਰ ਦਿੰਦੇ ਹਾਂ ਵੀ ਮਾਲਕ ਜੀ ਮੈਨੂੰ ਇਹ ਚੀਜ਼ ਚਾਹੀਦੀ ਹੈ, ਇਹ ਪਦਾਰਥ ਚਾਹੀਦਾ, ਇਸ ਤਰ੍ਹਾਂ ਹੋਣਾ ਚਾਹੀਦਾ। ਨਹੀਂ ਪਿਆਰਿਓ, ਅਰਦਾਸ ਇਸ ਤਰ੍ਹਾਂ ਕਰਿਆ ਕਰੋ, ਐ ਮਾਲਕ ਜੀ ਮੈਨੂੰ ਇਸ ਵਸਤੂ ਦੀ ਲੋੜ ਹੈ, ਕਿਰਪਾ ਕਰੋ, ਜੇ ਤੈਨੂੰ ਚੰਗੀ ਲੱਗੇ ਤਾਂ ਮੈਨੂੰ ਬਖਸ਼ਿਸ਼ ਕਰ ਦੇ, ਤੇਰੇ ਘਰ ਕੀ ਘਾਟ ਹੈ, ਜੇ ਤੈਨੂੰ ਚੰਗੀ ਲੱਗੇ ਤਾਂ ਮੇਰੇ ਵਾਸਤੇ ਵੀ ਠੀਕ ਹੋਵੇ ਨਾ। ਹੁਣ ਮਾਂ, ਇੱਕ ਬੱਚਾ ਖੇਡ ਰਿਹਾ, ਬੱਚਾ ਕਦੇ ਅੱਗ ਨੂੰ ਫੜਦਾ, ਕਦੇ ਸੱਪ ਨੂੰ ਫੜਦਾ, ਤੇ ਮਾਂ ਉਹਨੂੰ ਵਰਜਦੀ ਹੈ। ਬੱਚਾ ਕਹਿੰਦਾ ਵੀ ਮੈਨੂੰ ਇਹ ਅੱਗ ਬੜੀ ਚੰਗੀ ਲੱਗਦੀ ਹੈ। ਮਾਂ ਕਹਿੰਦੀ ਹੈ, ਪੁੱਤ ਅੱਗ ਤੈਨੂੰ ਸੋਹਣੀ ਲੱਗਦੀ ਹੈ, ਪਰ ਮੈਨੂੰ ਪਤਾ ਹੈ ਗਰਮ ਬਹੁਤ ਹੈ, ਹੱਥ ਪਾਏਗਾ ਸੜ ਜਾਏਗਾ। ਇਹ ਸੱਪ ਵੀ ਬੜਾ ਸੋਹਣਾ ਲੱਗਦਾ, ਪਰ ਤੂੰ ਹੱਥ ਪਾਏਗਾ ਤੈਨੂੰ ਡੰਗ ਲਾਏਗਾ। ਮਾਇਆ ਸਾਨੂੰ ਬੜੀ ਸੋਹਣੀ ਲੱਗਦੀ ਹੈ ਪਿਆਰਿਓ, ਬੜਾ ਚੰਗਾ ਲੱਗਦਾ, ਪਰ ਗੁਰੂ ਸਾਹਿਬ ਜੀ ਕਹਿੰਦੇ ਤੂੰ ਇਹਦਾ ਬਣ ਕੇ ਰਹਿ ਜਾਏਗਾ। ਜੇ ਮਾਇਆ ਨੇ ਇੱਕ ਵਾਰੀ ਜੱਫਾ ਪਾ ਲਿਆ ਨਾ, ਤੇ ਤੂੰ ਇਹਦਾ ਬਣ ਕੇ ਰਹਿ ਜਾਏਗਾ, ਕਿਉਂਕਿ ਮਾਇਆ ਫਿਰ ਆਪਣੇ ਕਾਬੂ 'ਚ ਕਰ ਲੈਂਦੀ ਹੈ। ਫਿਰ ਤੇਰੀ ਮਰਜ਼ੀ ਨਹੀਂ ਚੱਲੇਗੀ ਵੀ ਜਦੋਂ ਮਰਜ਼ੀ ਜਪੁਜੀ ਸਾਹਿਬ ਦਾ ਪਾਠ ਕਰ ਲਿਆ, ਜਦੋਂ ਮਰਜ਼ੀ ਸੁਖਮਨੀ ਸਾਹਿਬ ਪੜ੍ਹ ਲਿਆ, ਜਦੋਂ ਮਰਜ਼ੀ ਅੱਖਾਂ ਮੀਟ ਕੇ ਬੈਠ ਗਿਆ, ਇਸ ਤਰ੍ਹਾਂ ਨਹੀਂ। ਫਿਰ ਤਾਂ ਇੱਧਰ ਤੈਨੂੰ ਇੱਧਰ ਤੈਨੂੰ ਆਉਣ ਹੀ ਨਹੀਂ ਦੇਣਾ ਉਹਨੇ। ਇਸ ਕਰਕੇ ਬਹੁਤ ਔਖਾ ਹੈ। ਗੁਰੂ ਦੇ ਹੁਕਮ ਵਿੱਚ ਰਹਿਣਾ ਸਿੱਖ ਦਾ ਫਰਜ਼ ਹੈ, ਕਿਉਂਕਿ ਗੁਰੂ ਸਾਡੀ ਮਾਂ ਵੀ ਹੈ ਤੇ ਸਾਡਾ ਪਿਓ ਵੀ ਹੈ, ਝਿੜਕਦਾ ਵੀ ਹੈ ਤੇ ਪਿਆਰ ਵੀ ਕਰਦਾ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਮਾਂ ਵੀ ਹੈ, ਮਾਂ ਬਣ ਕੇ ਲਾਡ ਲਡਾਉਂਦੀ ਹੈ ਤੇ ਪਿਓ ਬਣ ਕੇ ਸਖਤੀ ਵੀ ਕਰਦਾ। ਗੁਰੂ ਸਾਹਿਬ ਕਹਿੰਦੇ ਮਾਂ ਤੇ ਪਿਓ ਦੋਨੋਂ ਹੀ ਹੈ। ਇਸ ਕਰਕੇ ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਇਸ ਕਰਕੇ ਸਦਾਈ ਪ੍ਰਮਾਤਮਾ ਦੀ ਗੱਲ ਮੰਨਿਆ ਕਰੋ ਤੇ ਉਹਦੇ ਅੱਗੇ ਬੇਨਤੀਆਂ ਕਰਿਆ ਕਰੋ, ਉਹਦੇ ਅੱਗੇ ਜ਼ੋਰ ਨਾਲ ਕੋਈ ਗੱਲ ਨਹੀਂ ਕਰਨੀ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹੁਕਮ ਨਾ ਕਰਨਾ ਜਾਈ, ਭਾਈ ਆਪਣੀ ਮਰਜ਼ੀ ਕਰੇਗਾ, ਉਹ ਕਰਦਾ ਰਿਹਾ ਤੇ ਅੱਗੇ ਨੂੰ ਉਹਦੀ ਮਰਜ਼ੀ ਹੋਏਗੀ। ਤੇ ਮਹਾਰਾਜ ਕਹਿੰਦੇ ਜੀਵਾਂ ਦਾ ਜਾਂ ਕਿਸੇ ਹੋਰ ਤਾਕਤਵਰ ਇਨਸਾਨ ਦਾ ਕੋਈ ਹੁਕਮ ਉਹਦੇ ਅੱਗੇ ਨਹੀਂ ਚੱਲ ਸਕਦਾ।
ਸੋ ਪਾਤਸ਼ਾਹ ਸਾਹਾ ਪਾਤਸ਼ਾਹਿਬ ਨਾਨਕ ਰਹਿਣ ਰਜਾਈ। ਉਹ ਪਾਤਸ਼ਾਹ, ਉਹ ਪਾਤਸ਼ਾਹਾਂ ਦਾ ਪਾਤਸ਼ਾਹ, ਉਹ ਸਭ ਤੋਂ ਸ੍ਰੇਸ਼ਟ ਤੋਂ ਸਭ ਤੋਂ ਉਹ ਆਗੂ ਹੈ, ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ। ਤੇ ਉਸ ਪਰਮਾਤਮਾ ਨੂੰ ਮਹਾਰਾਜ ਜੀ ਕਹਿੰਦੇ ਸਦਾ ਸਜਦਾ ਕਰੋ ਐ ਭਾਈ, ਨਾਨਕ ਸਦਾ ਹੀ ਉਸ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿੰਦਾ। ਤੇ ਸਾਨੂੰ ਵੀ ਰਜ਼ਾ 'ਚ ਰਹਿਣਾ ਚਾਹੀਦਾ, ਕਿਉਂਕਿ ਗੁਰੂ ਨੇ ਸਾਨੂੰ ਰਜਾਈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਇਹ ਸਿਖਾਇਆ। ਸੋ ਪਿਆਰਿਓ, ਇਹ ਸਾਰੀ ਪੌੜੀ ਦਾ ਅੱਜ ਵਿਚਾਰ ਆਪਾਂ ਕਰੀਏ ਵੀ ਦੇਖੋ, ਇੱਡਾ ਰੱਬ ਨੇ ਸੰਸਾਰ ਬਣਾਇਆ ਤੇ ਸੰਸਾਰ ਦੀ ਹਰ ਵਸਤੂ, ਭਾਵੇਂ ਉਹ ਕੋਈ ਵੀ ਹੈ, ਭਾਵੇਂ ਪਵਨ ਹੈ, ਹਵਾ, ਭਾਵੇਂ ਪਾਣੀ ਹੈ, ਭਾਵੇਂ ਅਗਨੀ ਹੈ, ਭਾਵੇਂ ਕੁਛ ਵੀ ਹੈ, ਉਹ ਸਾਰੀ ਦੀ ਸਾਰੀ ਕੁਦਰਤ ਉਸ ਰੱਬ ਨੂੰ ਗਾਉਂਦੀ ਹੈ। ਜਿੰਨੇ ਦੇਵਤੇ, ਜਿੰਨੀਆਂ ਦੇਵੀਆਂ, ਸਾਰੇ ਉਸ ਨੂੰ ਗਾਉਂਦੇ ਨੇ। ਜਿੰਨੇ ਸਿੱਧ, ਜਿੰਨੇ ਰਿਖੀਸਰ ਨੇ, ਜਿੰਨੇ ਪੰਡਤ ਨੇ, ਉਸ ਨੂੰ ਗਾਉਂਦੇ ਨੇ। ਜਿੰਨੇ ਸਾਧੂ ਲੋਕ ਨੇ, ਹਨਾ, ਸਾਧ ਸਮੂਹ ਅਨੇਕ ਮਤੀ ਕੇ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਸਵਈਏ ਪੜ੍ਹਦੇ ਹਾਂ ਆਪਾਂ ਕਿ ਕਨੇ ਅਨੇਕਾਂ ਮਤੀ ਦੇ ਨੇ, ਆਪਣੀ ਆਪਣੀ ਮੱਤ ਦੇ ਨਾਲ ਕੋਈ ਉਹਨਾਂ ਦਾ ਆਰਾਧਨਾ ਕਰਦਾ ਰੱਬ ਦੀ। ਹੁਣ ਜਿਹੜੇ ਸਾਧ ਲੋਕ ਨੇ, ਜਤੀ ਲੋਕ ਨੇ, ਸਤੀ ਲੋਕ ਨੇ, ਸੰਤੋਖੀ ਜਿਹੜੇ ਵੀ ਹਨ, ਉਹ ਸਾਰੇ ਆਪਣੇ ਆਪਣੇ ਮਤ ਦੇ ਅਨੁਸਾਰ ਉਸ ਮਾਲਕ ਦੀ ਉਸਤਤ ਤੇ ਵਡਿਆਈ ਕਰਦੇ ਨੇ। ਤੇ ਸਿੱਖ ਨੂੰ ਈਰਖਾ ਤੇ ਸਾੜਾ ਕਿਉਂ ਹੋਵੇ? ਮੈਂ ਆਪ ਜੀ ਸਾਰਿਆਂ ਨਾਲ ਹੱਥ ਜੋੜ ਕੇ ਸਿੱਖ ਜਗਤ ਨਾਲ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਹੀ ਲੋਕ ਭਾਵੇਂ ਕਿਸੇ ਧਰਮ ਦੇ ਹੋਣ, ਜਦੋਂ ਗੁਰਬਾਣੀ ਕਹਿੰਦੀ ਹੈ, ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਇਹ ਗੱਲ ਕਹਿ ਰਹੇ ਨੇ ਕਿ ਸਾਰੇ ਹੀ ਉਸ ਮਾਲਕ ਦੀ ਉਪਮਾ ਕਰਦੇ ਨੇ, ਕੋਈ ਕਿਸੇ ਰੂਪ 'ਚ ਕਰਦਾ, ਕੋਈ ਕਿਸੇ ਰੂਪ ਤੇ ਕਰਦਾ, ਤੇ ਸਾਨੂੰ ਸਾੜਾ ਕਿਉਂ ਹੋਵੇ, ਕਿਸੇ ਨਾਲ ਈਰਖਿਆ ਕਿਉਂ ਹੋਵੇ ਕਿ ਉਹ ਇਸ ਤਰ੍ਹਾਂ ਕਰਦੇ, ਇਸ ਤਰ੍ਹਾਂ ਕਰਦੇ। ਜਿਵੇਂ ਮਰਜ਼ੀ ਕਰਨ, ਉਹ ਰੱਬ ਦੀ ਉਸਤਤ ਕਰਦੇ ਨੇ, ਆਪਣੇ ਹਿਸਾਬ ਨਾਲ ਕਰਦੇ ਪਏ ਨੇ। ਪਰ ਸਾਨੂੰ ਤੇ ਉਸ ਵੇਲੇ ਦੁੱਖ ਦਰਦ ਆਉਂਦਾ ਕਿ ਜਿਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬ ਸ੍ਰੇਸ਼ਟ ਬਣਾਇਆ ਜਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣਾ ਵਾਰਸ ਥਾਪਿਆ, ਉਹ ਸਿੱਖ ਉਹਨਾਂ ਦੀ ਆਰਾਧਨਾ ਕਰਦਾ ਜਿਹੜੇ ਉਸ ਮਾਲਕ ਦੀ ਆਰਾਧਨਾ ਕਰਦੇ ਪਏ ਨੇ। ਸਿੱਖ ਹੋਵੇ ਮੜੀਆਂ ਪੂਜਣ ਕਿਉਂ ਜਾਵੇ? ਸਵਾਲ ਤੇ ਇਸ ਗੱਲ ਦਾ। ਇਹ ਸਵਾਲ ਨਾ ਕਰੋ ਕਿ ਹਿੰਦੂ ਜਨੇਊ ਕਿਉਂ ਪਾਉਂਦਾ ਹੈ। ਉਹਨੂੰ ਸਿਖਾਇਆ ਗਿਆ, ਉਹਨੂੰ ਉਹ ਪੜ੍ਹਾਇਆ ਗਿਆ, ਉਸ ਤਰ੍ਹਾਂ ਪੜ੍ਹਿਆ ਵਿਚਾਰਾ, ਉਹਨੂੰ ਮਤ ਨਹੀਂ ਹੈ। ਗੱਲ ਤੇ ਇਹ ਹੈ, ਸਿੱਖ ਮੜੀ ਪੂਜਣ ਕਿਉਂ ਜਾਵੇ? ਸਵਾਲ ਇੱਥੇ ਪੈਦਾ ਹੁੰਦਾ। ਸਿੱਖ ਕਬਰਾਂ ਨੂੰ ਕਿਉਂ ਪੂਜੇ? ਦੇਖਦੇ ਨੇ ਸਭ ਤੋਂ ਜ਼ਿਆਦਾ ਮੜੀਆਂ ਤੇ ਸਭ ਤੋਂ ਜ਼ਿਆਦਾ ਕਬਰਾਂ, ਜਿਸ ਨੂੰ ਆਪਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਮ, ਇਹ ਕਹਿੰਦੇ ਆਪਾਂ, ਸਭ ਤੋਂ ਜ਼ਿਆਦਾ ਮੜੀਆਂ ਉਸ ਪੰਜਾਬ ਵਿੱਚ ਨੇ, ਸਭ ਤੋਂ ਜ਼ਿਆਦਾ ਡੇਰੇ ਉੱਥੇ ਬਣੇ ਹੋਏ ਨੇ। ਡੇਰਿਆਂ ਤੇ ਮਨੁੱਖ ਦੀ ਪੂਜਾ ਹੁੰਦੀ ਹੈ, ਜਿਸ ਨੂੰ ਗੁਰੂ ਸਾਹਿਬ ਨੇ ਕਿਹਾ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਭਗਵਾਨ।
ਜਦੋਂ ਕਹਿ ਦਿੱਤਾ ਗੁਰੂ ਨਾਨਕ ਤੋਂ ਵੱਡਾ ਹੀ ਕੋਈ ਨਹੀਂ, ਜਦੋਂ ਸਾਡਾ ਗੁਰੂ ਗੁਰੂ ਨਾਨਕ ਹੈ ਤੇ ਸਿੱਖ ਹੋ ਕੇ ਦੇਹਧਾਰੀ ਦੇਹ ਦਮ ਦੀ ਪੂਜਾ ਕਿਉਂ ਕਰੇ? ਦੇਹਧਾਰੀ ਨੂੰ ਗੁਰੂ ਕਿਉਂ ਮੰਨੇ? ਦੁੱਖ ਤੇ ਉਦੋਂ ਹੁੰਦਾ ਸਿੱਖ ਕਬਰਾਂ ਪੂਜਣ ਜਾਂਦਾ, ਮੜੀਆਂ ਤੇ ਲੱਸੀ ਪਾਉਂਦਾ, ਹਾਂਜੀ, ਦੁੱਖ ਹੁੰਦਾ, ਉੱਥੇ ਦੀਵੇ ਜਗਾਉਂਦਾ ਜਾ ਜਾ ਕੇ। ਆਪਾਂ ਦੇਖੇ ਆ, ਦੇਖ ਲਓ ਤੁਸੀਂ ਜਾ ਕੇ, ਵੀਰਵਾਰ ਨੂੰ ਲੋਕ ਕਿੱਡੇ ਪੰਜਾਬ ਦੇ ਪਿੰਡ ਆ, ਵੀਰਵਾਰ ਨੂੰ ਲੋਕ ਜਿਹੜੇ ਜਾ ਜਾ ਕੇ ਮੜੀਆਂ ਤੇ ਜਿਹੜੇ ਪੀਰ ਦੀ ਪੂਜਾ ਕਰਦੇ ਨੇ ਤੇ ਉੱਥੇ ਜਾ ਕੇ ਦੀਵੇ ਜਗਾਉਂਦੇ ਨੇ, ਉਹਨਾਂ ਨੂੰ ਚਿਰਾਗ ਕਹਿੰਦੇ, ਚਿਰਾਗ ਜਗਾਉਂਦੇ ਨੇ। ਹਾਂ, ਕੋਈ ਹੋਰ ਜਗਾਉਂਦਾ ਹੋਵੇ, ਕਿਸੇ ਹੋਰ ਮਤ ਦਾ ਜਗਾਉਂਦਾ ਹੋਵੇ, ਉਹਨਾਂ ਨੂੰ ਮੰਨਣ ਵਾਲਾ ਜਗਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸੌ ਵਾਰੀ ਜਗਾਵੇ, ਹਜ਼ਾਰ ਵਾਰੀ ਜਗਾਵੇ, ਉਹ ਉਹਨੇ ਪੜ੍ਹਿਆ ਉਸੇ ਤਰ੍ਹਾਂ ਹੀ ਹੈ। ਪਰ ਸਿੱਖ ਨੇ ਜਿਹਨੇ ਗੁਰੂ ਦੀ ਮਤ ਲਈ ਹੈ ਤੇ ਗੁਰੂ ਨੇ ਸਿਖਾਇਆ, ਇਸ ਤੋਂ ਵੱਡਾ ਹੀ ਕੋਈ ਨਹੀਂ। ਉਹ ਜਿਹਨੂੰ ਹਵਾ ਗਾਉਂਦੀ ਪਈ ਹੈ, ਪਾਣੀ ਗਾਉਂਦੇ ਪਏ, ਦੇਵੀ ਦੇਵਤੇ ਗਾਉਂਦੇ ਪਏ ਹੈ, ਸ਼ਿਵ ਜੀ ਗਾਉਂਦੇ ਪਏ ਹੈ, ਈਸ਼ਰ ਬ੍ਰਹਮਾ ਗਾਉਂਦਾ ਪਿਆ ਹੈ ਜੀ, ਜਿਹਨੂੰ ਗਾਵੇ ਖਾਣੀ ਚਾਰੇ ਚਾਰੇ ਖਾਣੀਆਂ ਗਾਉਂਦੀਆਂ ਪਈਆਂ ਹੈ, ਜਿਹਨਾਂ ਖੰਡ ਮੰਡਲ ਬ੍ਰਹਮੰਡਾ ਗਾਉਂਦੇ ਪਏ ਨੇ, ਜਿਹਨੂੰ ਚਿੱਤਰਗੁਪਤ ਗਾਉਂਦਾ ਪਿਆ, ਮੌਤ ਦਾ ਦੇਵਤਾ ਗਾਉਂਦਾ ਪਿਆ, ਧਰਮਰਾਜ ਗਾਉਂਦਾ ਪਿਆ ਹੈ ਜੀ। ਤੇ ਸਿੱਖ ਜਾ ਕੇ ਕਿਸੇ ਹੋਰ ਦੀ ਪੂਜਾ ਕਰੇ ਗੁਰੂ ਨੂੰ ਛੱਡ ਕੇ, ਜਿਹਦੇ ਬਾਰੇ ਕਹਿ ਦਿੱਤਾ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਦੇ ਵਰਗਾ ਕੋਈ ਨਹੀਂ ਤੇ ਗੁਰੂ ਤੋਂ ਵੱਡਾ ਵੀ ਕੋਈ ਨਹੀਂ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਤੇ ਦੁੱਖ ਉਦੋਂ ਆਉਂਦਾ ਕਿ ਗੁਰੂ ਦੀ ਸਿੱਖਿਆ ਸੁਣਨ ਤੋਂ ਬਾਅਦ ਵੀ ਮਨੁੱਖ ਉਧਰ ਨੂੰ ਤੁਰ ਪੈਂਦਾ। ਹਾਂਜੀ, ਵਰਤ ਰੱਖਦੇ ਨੇ, ਵਰਤ ਨਾ ਰਹੇ ਰਹੂੰ ਰਮਜ਼ਾਨਾ, ਵਰਤ ਰੱਖਦੇ ਨੇ, ਅੰਨ ਛੋੜ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਜੇ ਦੂਜੇ ਧਰਮਾਂ ਦਾ ਕੋਈ ਮਨੁੱਖ ਕੋਈ ਇਸ ਤਰ੍ਹਾਂ ਕਰਦਾ, ਕੋਈ ਡਰ ਨਹੀਂ, ਉਹ ਕਰਨ ਜਿਵੇਂ ਮਰਜ਼ੀ ਕਰਨ, ਕਿਉਂਕਿ ਉਹਨਾਂ ਨੂੰ ਸਿਖਾਇਆ ਉਹੀ ਗਿਆ। ਹੁਣ ਵਰਤ ਰੱਖਣਾ ਇਹ ਹਿੰਦੂ ਧਰਮ ਦਾ ਇੱਕ ਅੰਗ ਹੈ। ਇਸ ਕਰਕੇ ਮੇਰੇ ਸਤਿਕਾਰਯੋਗ ਵੀਰ ਰੱਖਦੇ ਹੋਣਗੇ, ਦੇਵੀ ਦੇ ਨਵਰਾਤਰੇ ਵੀ ਕਰਦੇ ਹੋਣਗੇ, ਕੋਈ ਡਰ ਨਹੀਂ, ਉਹ ਕਰਨ, ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੇ ਧਰਮ ਨੂੰ ਉਹ ਧਰਮ ਨੇ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ, ਉਹਨਾਂ ਨੇ ਪੜ੍ਹਿਆ। ਪਰ ਸਿੱਖ ਹੋ ਕੇ ਨਵਤਰਾ ਨਵਰਾਤਰੀ ਪੂਜਣ ਵਾਸਤੇ ਜਾਵੇ ਤੇ ਇਹ ਗੱਲ ਜਿਹੜੀ ਹੈ ਉਹ ਠੀਕ ਨਹੀਂ, ਕਿਉਂਕਿ ਸਿੱਖ ਤੇ ਗੁਰੂ ਦਾ ਸਿੱਖ ਹੈ ਨਾ, ਕਿਸੇ ਦੇਵੀ ਦਾ ਸਿੱਖ ਨਹੀਂ, ਉਹ ਕਿਸੇ ਹੋਰ ਦੇਵੀ ਦੇਵਤੇ ਦਾ ਸਿੱਖ ਨਹੀਂ, ਮੜੀਆਂ ਮਸਾਣਿਆਂ ਦਾ ਸਿੱਖ ਨਹੀਂ, ਕਿਸੇ ਹੋਰ ਤਰ੍ਹਾਂ ਦਾ ਸਿੱਖ ਨਹੀਂ, ਉਹ ਗੁਰੂ ਦਾ ਸਿੱਖ ਹੈ, ਅਕਾਲ ਦਾ ਸਿੱਖ ਹੈ, ਉਹਦੀ ਪੂਜਾ ਕਰਨ ਵਾਲਾ। ਇਸ ਕਰਕੇ ਪਰਚਾ ਸ਼ਬਦ ਕਾ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਪੂਜਾ ਅਕਾਲ ਕੀ, ਪੂਜਾ ਅਕਾਲ ਦੀ ਸਿੱਖ ਕਰਦਾ। ਹਾਂ, ਦੂਜੇ ਵੀਰ ਕੋਈ ਕਰਦੇ ਨੇ, ਕੋਈ ਇਤਰਾਜ਼ ਨਹੀਂ। ਹਾਂ, ਜੇ ਉਹਨਾਂ ਨੂੰ ਸਮਝ ਪੈ ਜਾਵੇ ਇਸ ਗੱਲ ਦੀ ਕਿ ਗੁਰੂ ਤੋਂ ਵੱਡਾ ਕੋਈ ਨਹੀਂ ਤੇ ਰੱਬ ਤੋਂ ਛੱਡ ਕੇ ਮੰਨਣ ਯੋਗ ਕੋਈ ਨਹੀਂ। ਮੈਂ ਇੱਕ ਗੱਲ ਤੋਂ ਮੁਸਲਮਾਨ ਵੀਰਾਂ ਦੀ ਤਾਰੀਫ ਕਰਦਾ, ਮੈਂ ਇੱਕ ਗੱਲ ਤੋਂ ਮੁਸਲਮਾਨ ਵੀਰਾਂ ਦੀ ਤਾਰੀਫ ਕਰਦਾ, ਭਾਵੇਂ ਇਸ ਗੱਲ ਦੇ ਵਿੱਚ ਬੜਾ ਉਹ ਭੈੜਾ ਜਿਹਾ ਲੱਗਦਾ ਕਿ ਜ਼ਬਰਦਸਤੀ ਜਦੋਂ ਕਿਸੇ ਨੂੰ ਮੁਸਲਮਾਨ ਬਣਾਇਆ ਜਾਂਦਾ ਤੇ ਕਲਮਾ ਪੜ੍ਹਾਉਂਦੇ ਨੇ, ਪਰ ਕਲਮੇ ਦੇ ਵਿੱਚ ਵੀ ਇੱਕ ਵੱਡੀ ਗੱਲ ਉਹਨਾਂ ਨੇ ਆਖੀ ਹੈ ਮੁਹੰਮਦ ਸਾਹਿਬ ਨੇ। ਉਹਨਾਂ ਨੇ ਕਲਮੇ ਵਿੱਚ ਹੀ ਆਖਿਆ ਕਿ ਮੁਹੰਮਦ ਇਸ ਗੱਲ ਦਾ ਗਵਾਹ ਕਿ ਰੱਬ ਤੋਂ ਵੱਡਾ ਕੋਈ ਪੂਜਣ ਯੋਗ ਨਹੀਂ, ਰੱਬ ਤੋਂ ਬਿਨਾਂ ਕੋਈ ਪੂਜਣ ਯੋਗ ਨਹੀਂ। ਇਹ ਮੁਹੰਮਦ ਸਾਹਿਬ ਦੀ ਗਵਾਹੀ ਹੈ। ਤੇ ਮੈਂ ਕਹਿੰਦਾ, ਸਾਡਾ ਗੁਰੂ ਕਹਿੰਦਾ, ਜਿੰਨੇ ਗੁਰੂ ਸਾਹਿਬਾਨ ਹੋਏ ਸਾਰੇ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂ, ਤੇ ਪਰਮਾਤਮਾ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ ਕੋਈ ਪੂਜਣ ਯੋਗ ਨਹੀਂ। ਇਸ ਕਰਕੇ ਜਿੱਥੇ ਵੀ ਜਾਓ ਵਾਹਿਗੁਰੂ ਦੀ ਪੂਜਾ ਕਰੋ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕੋ, ਨਮਸਕਾਰ ਕਰੋ। ਮੜੀਆਂ ਮਸਾਣੀਆਂ ਸਾਡੇ ਵਾਸਤੇ ਨਹੀਂ। ਜੋ ਮੰਨੇ ਉਹਨੂੰ ਮੰਨਦਾ ਮੰਨੇ ਜਾਵੇ, ਸੌ ਵਾਰੀ ਮੰਨੇ, ਹਜ਼ਾਰ ਵਾਰੀ ਮੰਨੇ, ਜਿਨ੍ਹਾਂ ਨੂੰ ਸਿਖਾਇਆ ਗਿਆ। ਪਰ ਸਿੱਖ ਹੋ ਕੇ ਮੜੀਆਂ ਤੇ ਜਾਣਾ, ਮਸਾਣੀਆਂ ਦੀ ਪੂਜਾ ਕਰਨੀ, ਨਵਰਾਤੇ ਵਰਤ ਰੱਖਣੇ, ਹੋਰ ਕਈ ਤਰ੍ਹਾਂ ਦੇ ਕਰਮਕਾਂਡ ਕਰਨੇ, ਤੇ ਇਹ ਗੁਰੂ ਦੀ ਇੱਕ ਵੱਡੀ ਬੇਅਦਬੀ ਹੈ ਕਿ ਗੁਰੂ ਸਾਹਿਬ ਨੂੰ ਜਾਣ ਕੇ ਵੀ ਤੁਸੀਂ ਗੁਰੂ ਸਾਹਿਬ ਨੂੰ ਤੁਸੀਂ ਜਿਹੜਾ ਉਹ ਦੇਖ ਕੇ ਅਣਡਿੱਠ ਕਰ ਰਹੇ ਹੋ, ਗੁਰੂ ਦੀ ਸਿੱਖਿਆ ਨੂੰ ਸੁਣ ਕੇ ਵੀ ਤੁਸੀਂ ਉਸ ਨੂੰ ਮੰਨ ਨਹੀਂ ਰਹੇ, ਇਹ ਸਭ ਤੋਂ ਵੱਡਾ ਪਾਪ ਹੈ। ਕਲਮ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸੈਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਸਭ ਤੋਂ ਵੱਡਾ ਪੁੰਨ ਇਹੀ ਹੈ ਕਿ ਗੋਬਿੰਦ ਨੂੰ ਗਾਉਣਾ, ਤੇ ਸਭ ਤੋਂ ਵੱਡਾ ਪਾਪ ਹੈ ਇਸ ਗੱਲ ਨੂੰ ਜਾਣ ਕੇ ਵੀ ਹੋਰ ਪਾਸੇ ਤੁਰਨਾ। ਇਸ ਕਰਕੇ ਸਾਵਧਾਨ ਹੋ ਜਾਓ, ਗੁਰੂ ਦੀ ਉਸਤਤ ਕਰੋ, ਗੁਰੂ ਦੀ ਵਡਿਆਈ ਕਰੋ, ਪਰਮਾਤਮਾ ਦੀ ਪੂਜਾ ਕਰੋ, ਜਿਹਨੂੰ ਸਾਰਾ ਹੀ ਇਹ ਬ੍ਰਹਮੰਡ ਗਾ ਰਿਹਾ। ਇਹ ਸਾਰੀ ਜਿਨ੍ਹਾਂ ਨੇ ਪਰਮਾਤਮਾ ਨੇ ਜਿੰਨੀ ਵੀ ਸ੍ਰਿਸ਼ਟੀ ਬਣਾਈ ਹੈ, ਸਾਰੀ ਰੱਬ ਨੂੰ ਗਾਉਂਦੀ ਪਈ ਹੈ। ਦੋ ਗੱਲਾਂ ਚੇਤੇ ਰੱਖੋ, ਕਿਸੇ ਨਾਲ ਨਫ਼ਰਤ ਨਾ ਕਰੋ। ਕਿਸੇ ਦੇਵੀ ਦੇਵਤੇ ਦੇ ਨਾਮ ਦੇ ਨਾਲ ਸਾਨੂੰ ਨਫ਼ਰਤ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਰੇ ਹੀ ਸਤਿਕਾਰਯੋਗ ਨੇ, ਸਾਰੇ ਤੇ ਰੱਬ ਨੂੰ ਗਾਉਂਦੇ ਪਏ ਨੇ, ਨਫ਼ਰਤ ਕਿਉਂ ਕਰੋਗੇ ਤੁਸੀਂ? ਦੇਖੋ ਸਾਰੇ ਗਾ ਕੇ ਹੁਣੇ ਆਏ ਨੇ। ਜਪੁਜੀ ਸਾਹਿਬ ਦੀ ਪੌੜੀ 'ਚ ਆਪਾਂ ਪੜ੍ਹਿਆ ਕਿ ਸਾਰੇ ਗਾਉਂਦੇ ਪਏ ਨੇ। ਫਿਰ ਮਹਾਰਾਜ ਨੇ ਇਹ ਵੀ ਦੱਸਿਆ, ਸੇਈ ਤੁਧ ਨੂੰ ਗਾਵੇਂ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ, ਕਿ ਤੈਨੂੰ ਗਾਉਂਦੇ ਜੋ ਤੈਨੂੰ ਚੰਗੇ ਲੱਗਦੇ ਨੇ। ਇਸ ਕਰਕੇ ਸਾਰੇ ਰੱਬ ਨੂੰ ਚੰਗੇ ਲੱਗਦੇ ਨੇ, ਐਸੇ ਕਰਕੇ ਤੇ ਏਡੇ ਏਡੇ ਅਹੁਦੇ ਇਹਨਾਂ ਨੂੰ ਮਿਲੇ ਆ। ਹੁਣ ਦੇਵਤਿਆਂ ਕੋਲੇ ਕੋਈ ਛੋਟੇ ਅਹੁਦੇ ਨੇ? ਹੁਣ ਛੋਟਾ ਜਿਹਾ ਰਾਜਾ ਇੱਕ ਦੁਨੀਆ ਦਾ, ਦੇਸ਼ ਦਾ, ਉਹ ਮਾਨ ਨਹੀਂ, ਉਹ ਕਹਿੰਦਾ ਵੀ ਥਾਣੇਦਾਰ ਬਣਿਆ ਹੋਵੇ ਕਿਤੇ, ਉਹ ਕਹਿੰਦਾ ਮੇਰੇ ਵਰਗਾ ਹੀ ਕੋਈ ਨਹੀਂ। ਡੀਸੀ ਲੱਗਿਆ ਹੋਵੇ, ਕਹਿੰਦਾ ਮੈਂ ਹੀ ਹਾਂ ਸਭ ਕੁਛ। ਹੈਂ ਜੀ। ਤੇ ਜਿਹੜਾ ਮਾਲਕ ਹੈ ਸਾਰੀ ਦੁਨੀਆ ਦਾ, ਉਹਨੇ ਐਡੇ ਐਡੇ ਵੱਡੇ ਵੱਡੇ ਬਣਾਏ ਆ। ਕੋਈ ਇੰਦਰ ਬਣਾ ਦਿੱਤਾ ਮਹਾਰਾਜ ਨੇ, ਤੇਤੀ ਕਰੋੜ ਦੇਵਤਿਆਂ ਦਾ ਮਾਲਕ ਇੰਝ ਹੀ ਬਣਾ ਦਿੱਤਾ।
ਉਹਨੂੰ ਐਡੀ ਪਾਵਰ ਦੇ ਦਿੱਤੀ ਹੈ, ਐਡੀ ਉਹਨੂੰ ਮਾਨਤਾ ਦੇ ਦਿੱਤੀ ਵੀ ਲੋਕ ਉਹਦੀ ਪੂਜਾ ਕਰਦੇ ਨੇ, ਉਹਨੂੰ ਚੇਤੇ ਕਰਦੇ ਨੇ। ਬ੍ਰਹਮਾ ਜੀ ਬਣਾਤੇ, ਚਾਰ ਵੇਦ ਉਹਨਾਂ ਦੇ ਕੰਠ ਨੇ, ਚਾਰ ਵੇਦ ਉਚਾਰਨ ਉਹਨਾਂ ਨੇ ਕੀਤੇ ਆ। ਰਿਸ਼ੀ ਮੁਨੀ ਜਿਹੜੇ ਹੋਏ ਆ, ਉਹ ਸਾਰੇ ਦੇ ਸਾਰੇ ਸਤਿਕਾਰਯੋਗ ਨੇ। ਇਸ ਲਈ ਸਾਰਿਆਂ ਨਾਲ ਪਿਆਰ ਕਰੋ। ਉਹ ਸਾਰੇ ਤੁਹਾਡੇ ਬਰਾਬਰ ਦੇ ਨੇ, ਤੁਹਾਥੋਂ ਵੱਡੇ ਆ, ਤੁਹਾਥੋਂ ਵੱਡੇ ਨੇ, ਕਿਉਂਕਿ ਸਾਥੋਂ ਪਹਿਲਾਂ ਆਏ ਆ, ਸੀਨੀਅਰ ਨੇ। ਸੀਨੀਅਰ ਦਾ ਸਤਿਕਾਰ ਕਰੋ। ਇਸ ਕਰਕੇ ਗੁਰੂ ਦੀ ਸਿੱਖਿਆ ਨੂੰ ਮੰਨੋ। ਗੁਰੂ ਤੋਂ ਵੱਡਾ ਕੋਈ ਨਹੀਂ, ਗੁਰ ਜੈਸਾ ਨਹੀਂ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗੈ ਸੇਵ। ਅੱਜ ਦਾ ਇਹ ਲੈਸਨ ਇੱਕ ਤਰ੍ਹਾਂ ਦਾ ਵੀ ਗੁਰੂ ਤੋਂ ਬਿਨਾਂ, ਰੱਬ ਤੋਂ ਬਿਨਾਂ ਕਿਸੇ ਨੂੰ ਆਪਾਂ ਮੰਨਣਾ ਨਹੀਂ। ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।